ਕੱਲ ਕਾਂਗਰਸ ਦੀ ਰੈਲੀ ਦੇ ਵਿੱਚ ਸਾਰੇ ਕਾਂਗਰਸੀ ਆਗੂ ਇਕੱਠੇ ਦਿਖਾਈ ਦਿੱਤੇ ਆ। ਕਿ ਕਾਂਗਰਸ ਦੇ ਵਿੱਚ ਚੱਲ ਰਹੀ ਧੜੇਬੰਦੀ ਖਤਮ ਹੋ ਚੁੱਕੀ ਆ ਜਾਂ ਅੰਦਰ ਖਾਤੇ ਹਜੇ ਵੀ ਵਿਰੋਧਤਾ ਉਸੇ ਕਦਰ ਚੱਲ ਰਹੀ ਆ? ਕੱਲ ਕਿਸ ਦੇ ਵੱਲੋਂ ਕਾਂਗਰਸੀ ਆਗੂਆਂ ਨੂੰ ਇੱਕ ਝੰਡੇ ਹੇਠ ਇਕੱਠੇ ਕੀਤਾ ਗਿਆ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ ਪੰਥਕ ਟਕਰਾਅ ਦਿਨੋਂ ਦਿਨ ਵਧਦਾ ਜਾ ਰਿਹਾ ਹੈ। ਪੰਦਰਾਂ ਜਨਵਰੀ ਨੂੰ ਮੁੱਖ ਮੰਤਰੀ Bhagwant Maan ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਅੱਗੇ ਪੇਸ਼ ਹੋਣਗੇ, ਪਰ ਉਸ ਤੋਂ ਪਹਿਲਾਂ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਆ। ਜਥੇਦਾਰ ਸਾਹਿਬ ਦੇ ਵੱਲੋਂ ਜਿੱਥੇ ਐਸਜੀਪੀਸੀ ਨੂੰ ਆਦੇਸ਼ ਦੇ ਦਿੱਤੇ ਗਏ ਨੇ ਕਿ ਐਸਜੀਪੀਸੀ ਸਹਿਯੋਗ ਕਰੇ, ਉਸ ਦੇ ਨਾਲ ਹੀ ਹੁਣ ਇਹ ਵੀ ਸਵਾਲ ਵੱਡਾ ਬਣਦਾ ਜਾ ਰਿਹਾ ਕਿ ਆਖਰਕਾਰ ਜੋ ਬੀੜਾਂ ਨੂੰ ਲੈ ਕੇ ਸਵਾਲ ਬਣਿਆ ਹੋਇਆ ਸੀ ਕਿ ਉਹ ਕਿੱਥੇ ਨੇ, ਕਿ ਉਸ ਦਾ ਜਵਾਬ ਐਸਜੀਪੀਸੀ ਦੇ ਪਾਵੇਗੀ? ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਮਾਘੀ ਕਾਨਫਰੰਸ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਤਰਲੋ ਮੱਛੀਆਂ ਹੋਈਆਂ ਪਈਆਂ ਨੇ, ਕਿ ਉਸ ਕਾਨਫਰੰਸ ਦੇ ਵਿੱਚ ਲੋਕ ਮੁੱਦਿਆਂ ਦੀ ਵੀ ਗੱਲਬਾਤ ਹੋਵੇਗੀ ਜਾਂ ਫਿਰ ਸਿਆਸੀ ਰੋਟੀਆਂ ਹੀ ਸਟੇਜਾਂ ਤੋਂ ਸੇਕੀਆਂ ਜਾਣਗੀਆਂ? ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ ਤੇ ਸਹਿਯੋਗੀ ਪੱਤਰਕਾਰ sukhwinder singh sidhu. ਦੋਨਾਂ ਮਹਿਮਾਨਾਂ ਦਾ ਸਵਾਗਤ ਕਰਦੇ ਹਾਂ। ਸਿੱਧੂ ਸਰ, ਪਹਿਲਾਂ ਮੈਂ ਤੁਹਾਡੇ ਵੱਲ ਆਉਣਾ ਚਾਹਾਂਗਾ। ਕੱਲ ਕਾਂਗਰਸ ਦੀ ਰੈਲੀ ਦੇ ਵਿੱਚ ਸਾਰੇ ਕਾਂਗਰਸੀ ਆਗੂ ਇਕੱਠੇ ਦਿਖਾਈ ਦਿੱਤੇ ਸੀ। ਬਹੁਤ ਲੰਬੇ ਸਮੇਂ ਬਾਅਦ ਇਹ ਇੱਕ ਚੰਗੀ ਤਸਵੀਰ ਕਾਂਗਰਸ ਦੇ ਵਿਚਕਾਰ ਦੇਖਣ ਨੂੰ ਮਿਲੀ ਹੈ। ਕਿਵੇਂ ਦੇਖਦੇ ਹੋ ਕਿ ਕਾਂਗਰਸ ਦੇ ਵਿੱਚ ਜੋ ਧੜੇਬੰਦੀ ਚੱਲ ਰਹੀ ਸੀ ਉਹ ਖਤਮ ਹੋ ਚੁੱਕੀ ਹੈ ਜਾਂ ਅੰਦਰ ਖਾਤੇ ਹਜੇ ਵੀ ਵਿਰੋਧਤਾ ਉਸੇ ਕਦਰ ਆ? ਕਾਂਗਰਸ ਦੇ ਵੱਲੋਂ ਕਿਹੜੇ ਆਗੂ ਦੇ ਵੱਲੋਂ ਸਾਰੇ ਕਾਂਗਰਸੀ ਲੀਡਰਾਂ ਨੂੰ ਇਕੱਠੇ ਕਰ ਲਿਆ ਗਿਆ ਜੀ?
ਦੇਖੋ, ਇਹਦੇ ਤੇ ਬਹੁਤ ਵਾਰੀ ਅਸੀਂ ਨਾ ਪਹਿਲਾਂ ਗੱਲ ਕਰ ਚੁੱਕੇ ਹਾਂ, ਮੈਂ ਤੇ ਅਣਖੀ ਸਾਹਿਬ ਵੀ, ਔਰ ਬਹੁਤ ਵਾਰੀ ਪਹਿਲਾਂ ਹੋਰ ਵੀ ਗੱਲ ਹੋਈ ਹੈ ਕਿ ਕਾਂਗਰਸ ਜਿਹੜੀ ਹੈ ਤਸਵੀਰਾਂ 'ਚ ਇਕੱਠੀ ਤਾਂ ਜ਼ਰੂਰ ਹੋ ਜਾਂਦੀ ਹੈ, ਪਰ ਜਿਹੜੇ ਉਹਨਾਂ ਦੇ ਦਿਲ ਨਹੀਂ ਜਿਹੜੇ ਉਹ ਮਿਲਦੇ। ਬਾਹਾਂ ਇੱਕ ਦੂਜੇ ਦੀਆਂ ਹੱਥ ਫੜ ਕੇ ਖੜੇ ਕਰ ਲੈਂਦੇ ਆ, ਪਰ ਦਿਲ ਜਿਹੜੇ ਉਹ ਇਕੱਠੇ ਨਹੀਂ ਹੁੰਦੇ। ਸੋ ਕੱਲ ਜਿਹੜੀ ਆ ਉਹ ਕਾਂਗਰਸ ਸਾਨੂੰ ਇੱਕ ਮੰਚ ਤੇ ਦੇਖਣ ਨੂੰ ਮਿਲੀ ਹੈ। ਦੂਜਾ ਜਿਹੜਾ ਵੱਡਾ ਧੜਾ ਸੀਗਾ ਕੱਲ ਚਰਨਜੀਤ ਸਿੰਘ ਚੰਨੀ ਦੇ ਨਾਲ ਬਹੁਤ ਵੱਡੇ ਪੱਧਰ ਤੇ ਪਹੁੰਚਿਆ, ਚਾਲੀ ਬਿਆਲੀ ਹਲਕਾ ਇੰਚਾਰਜ ਜਿਹੜੇ ਉਹ ਚਰਨਜੀਤ ਸਿੰਘ ਚੰਨੀ ਦੇ ਨਾਲ ਉੱਥੇ ਜਿਹੜੇ ਉਹ ਪਹੁੰਚੇ, ਔਰ ਭਾਰੀ ਗੱਡੀਆਂ ਦਾ ਕਾਫਲਾ ਵੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਸੀਗਾ। ਯਾਨੀ ਕਿ ਕੱਲ ਦੇਖਿਆ ਕਿ ਚਰਨਜੀਤ ਸਿੰਘ ਚੰਨੀ ਸਭ ਤੋਂ ਮਜ਼ਬੂਤ ਨੇ ਕਾਂਗਰਸ ਦੇ ਅੰਦਰ ਅੱਜ ਵੀ, ਤਾਂ ਉਹ ਗੱਲ ਜ਼ਰੂਰ ਦਿਖੀ ਹੈ। ਪਰ ਇਸ ਰੈਲੀ ਦੇ ਵਿੱਚ ਸਭ ਤੋਂ ਵੱਧ ਭਾਰੀ ਇਕੱਠ ਵੀ ਸੀਗਾ, ਔਰ ਇਹ ਜਿਹੜੀਆਂ ਬਾਕੀ ਰੈਲੀਆਂ ਹੋਈਆਂ ਨੇ ਔਰ ਸਭ ਤੋਂ ਵੱਧ ਇਕੱਠ ਇਹਦੇ 'ਚ ਸੀਗਾ। ਔਰ ਸਵਾਲ ਇਹ ਹੈ ਕਿ ਜੇ ਇਕੱਠੇ ਹੋਏ ਆ ਤਾਂ ਫਿਰ ਪਹਿਲੀਆਂ ਰੈਲੀਆਂ 'ਚ ਕਿਉਂ ਨਹੀਂ ਇਕੱਠੇ ਹੋਏ ਤੇ ਆਖਰਲੀ ਦੇ ਵਿੱਚ ਹੀ ਕਿਉਂ ਇਕੱਠੇ ਹੋਏ ਆ? ਕਿਉਂ ਗੁਰੂ ਹਰਸਹਾਏ ਵਾਲੀ ਰੈਲੀ ਦੇ ਵਿੱਚ ਹੀ ਸਾਰੇ ਲੀਡਰ ਪਹੁੰਚੇ, ਕਿਉਂ ਇਹੀ ਰੈਲੀ ਜਿਹੜੀ ਸਭ ਤੋਂ ਵੱਡੀ ਹੋਈ ਹੈ? ਸੋ ਇਹ ਜਿਹੜਾ ਸਵਾਲ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਉਹ ਹੈਗਾ ਸੀਗਾ। ਸੋ ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ ਕਿ ਇਹ ਚਾਰ ਹਲਕਿਆਂ ਦੀ ਡਿਊਟੀ ਜਿਹੜੀ ਆ ਉਹ ਮੇਰੇ ਖਿਆਲ 'ਚ ਲੱਗੀ ਸੀਗੀ, ਜਿਹਦੇ ਵਿੱਚ ਕਿੱਕੀ ਢਿੱਲੋਂ ਹੋਰਾਂ ਦਾ ਫਰੀਦਕੋਟ ਹਲਕਾ ਸੀ, ਗੁਰੂ ਹਰਸਹਾਏ ਹਲਕਾ ਸੀਗਾ ਜਿਹਦੇ ਵਿੱਚ ਡਿਊਟੀ ਜਿਹੜੀ ਉਹ ਲੱਗੀ ਹੋਈ ਸੀਗੀ, ਔਰ ਫਿਰੋਜ਼ਪੁਰ ਤੋਂ ਪੈਂਕੀ ਜਿਹੜੇ ਹੈਗੇ ਨੇ ਉਹ ਉਹਨਾਂ ਦੀ ਡਿਊਟੀ ਲੱਗੀ ਹੋਈ ਸੀਗੀ, ਔਰ ਘੁਬਾਇਆ ਸਾਹਿਬ ਦੀ ਡਿਊਟੀ ਸੀ, ਔਰ ਰਾਮ ਆਵਲਾ ਖਾਸ ਤੌਰ ਤੇ ਇਹਦੇ ਵਿੱਚ ਜਿਹੜੇ ਉਹ ਰੈਲੀ ਜਿਹੜੀ ਆ ਉਹ ਕਰਵਾ ਰਹੇ ਸੀ। ਸੋ ਇਹਨਾਂ ਤਿੰਨਾਂ ਚਾਰਾਂ ਦੇ ਵੱਲੋਂ ਰਲ ਕੇ ਇਹ ਜਿਹੜਾ ਵੱਡਾ ਇਕੱਠ ਕੀਤਾ ਗਿਆ ਔਰ ਬਹੁਤ ਵੱਡੀ ਰੈਲੀ ਜਿਹਦੇ ਪੱਧਰ ਤੇ ਇਹ ਹੋਈ ਹੈ। ਔਰ ਖਾਸ ਤੌਰ ਤੇ ਇਹ ਹੁਣ ਲੀਡਰਾਂ ਦੀ ਜੇ ਮੈਂ ਗੱਲ ਕਰਾਂ, ਇਹ ਲੀਡਰ ਨਾ ਤਾਂ ਕਿਸੇ ਇੰਚਾਰਜ ਦੇ ਕਹਿਣ ਤੇ, ਨਾ ਕਿਸੇ ਪ੍ਰਧਾਨ ਦੇ ਕਹਿਣ ਤੇ, ਨਾ ਹੀ ਕਿਸੇ ਐਲਓਪੀ ਦੇ ਕਹਿਣ ਤੇ ਜਿਹੜੇ ਇਹ ਇਕੱਠੇ ਹੋਏ। ਇਹ ਲੀਡਰ ਜਿਵੇਂ ਰਾਮ ਆਂਵਲਾ ਲਾ ਲਓ, ਜਿਵੇਂ ਪਿੰਕੀ ਜੀ ਲਾ ਲਓ, ਔਰ ਖਾਸ ਕਰਕੇ ਕਿੱਕੀ ਢਿੱਲੋਂ ਜੀ ਲਾ ਲਓ, ਇਹਨਾਂ ਦੇ ਦੋਨਾਂ ਧੜਿਆਂ ਦੇ ਨਾਲ ਆਪਸੀ ਪਰਸਨਲ ਰਿਲੇਸ਼ਨ ਜਿਹੜੇ ਉਹ ਹੈਗੇ ਆ, ਔਰ ਕਿਸੇ ਨੇ ਕਿਸੇ ਲੀਡਰ ਨੂੰ ਕਿਹਾ, ਕਿਸੇ ਕਿਸੇ ਨੂੰ। ਸੋ ਇਹ ਦੋਵੇਂ ਧੜਿਆਂ ਦੇ ਲੀਡਰ ਜਿਹੜੇ ਆ ਉਹ ਇਹਨਾਂ ਜਣਿਆਂ ਦੀ ਗੱਲ ਨਹੀਂ ਜਿਹੜੀ ਉਹ ਟਾਲ ਸਕੇ। ਸੋ ਇਹਦਾ ਜਿਹੜਾ ਸਿਹਰਾ ਇਸ ਰੈਲੀ ਦੇ ਵਿੱਚ ਸਾਰਿਆਂ ਨੂੰ, ਸਾਰੇ ਲੀਡਰਾਂ ਨੂੰ ਇਕੱਠੇ ਕਰਨ ਦਾ ਜਿਹੜਾ ਸਿਹਰਾ ਜਾਂਦਾ, ਉਹ ਖਾਸ ਕਰਕੇ ਕਿੱਕੀ ਢਿੱਲੋਂ ਨੂੰ ਜਾਂਦਾ ਔਰ ਰਾਮ ਆਂਵਲਾ ਨੂੰ ਜਾਂਦਾ ਔਰ ਪਿੰਕੀ ਹੋਰਾਂ ਨੂੰ ਜਾਂਦਾ। ਔਰ ਇਹਨਾਂ ਨੇ ਹੀ ਜਿਹੜੀ ਇਹ ਲੀਡਰਸ਼ਿਪ ਉੱਥੇ ਇਕੱਠੀ ਕੀਤੀ ਹੈ। ਜੇ ਆਪਾਂ ਕਹੀਏ ਕਿ ਇੰਚਾਰਜ ਨੇ, ਜੇ ਆਪਾਂ ਕਹੀਏ ਪ੍ਰਧਾਨ ਨੇ, ਇਹ ਰੈਲੀ ਜਿਹੜੀ ਇਕੱਠੇ ਸਾਰੇ ਲੀਡਰ ਇਕੱਠੇ ਕਰ ਲਏ, ਆਸ਼ੂ ਸੱਦ ਲਏ, ਚੰਨੀ ਸੱਦ ਲਏ, ਨਹੀਂ, ਇਹਨਾਂ ਦੇ ਆਪਸੀ ਪਿਆਰ ਜਿਹੜਾ ਇਹਨਾਂ ਤਿੰਨਾਂ ਲੀਡਰਾਂ ਦੇ ਨਾਲ ਹੈਗਾ, ਸੋ ਉਹਨਾਂ ਦੇ ਕਰਕੇ ਜ਼ਰੂਰ ਇਸ ਰੈਲੀ ਦੇ ਵਿੱਚ ਜਿਹੜਾ ਉਹ ਪਹੁੰਚੇ ਆ। ਪਰ ਕਾਂਗਰਸ ਦੇ ਅੰਦਰ ਜਿਉਂ ਦੀ ਤਿਉਂ ਸਿਚੁਏਸ਼ਨ ਜਿਹੜੀ ਆ ਉਹ ਬਣੀ ਹੋਈ ਹੈ। ਹਾਲੇ ਵੀ ਦਿਲ ਜਿਹੜੇ ਆ ਉਹ ਕਾਂਗਰਸ ਦੇ ਅੰਦਰ ਲੀਡਰਾਂ ਦੇ ਮਿਲੇ ਨਹੀਂ ਗੇ। ਔਰ ਪਹਿਲਾਂ ਮੈਂ ਪਹਿਲਾਂ ਵੀ ਸ਼ੁਰੂਆਤ ਦੇ ਵਿੱਚ ਹੀ ਇਹ ਖਬਰ ਦੇ ਵਿੱਚ ਮੈਂ ਤੁਹਾਨੂੰ ਗੱਲ ਦੱਸ ਚੁੱਕਿਆ ਸੀਗਾ ਕਿ ਭਾਈ ਇਹਨਾਂ ਦੇ ਹੱਥ ਜ਼ਰੂਰ ਖੜੇ ਹੋ ਜਾਂਦੇ ਆ, ਇਹ ਫੋਟੋਆਂ ਦੇ ਵਿੱਚ ਜ਼ਰੂਰ ਇਕੱਠੇ ਨਜ਼ਰ ਆ ਜਾਂਦੇ ਆ, ਪਰ ਦਿਲ ਜਿਹੜੇ ਉਹ ਇਹਨਾਂ ਦੇ ਇਕੱਠੇ ਨਹੀਂ ਹੁੰਦੇ, ਦਿਲ ਜਿਹੜੇ ਇਹਨਾਂ ਦੇ ਹਲੇ ਵੀ ਨਹੀਂ ਰਲੇ। ਸੋ ਕੱਲ ਹੋਰ ਵੀ ਰਫੜ ਰੁਫੜ ਪਏ ਆ। ਕੱਲ ਜਿਹੜਾ ਬਘੇਲ ਸਾਹਿਬ ਦੇ ਬਿਆਨ ਤੇ ਵੀ ਕਾਫੀ ਭੜਥੂ ਪਿਆ ਸੀਐਮ ਚਿਹਰੇ ਨੂੰ ਲੈ ਕੇ। ਸੋ ਉਹ ਜਿਹੜੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ ਪਾਰਟੀ ਦੇ ਅੰਦਰ, ਕਾਫੀ ਪਾਰਟੀ ਨੂੰ ਜਿਹੜੀਆਂ ਉਹ ਡੈਮੇਜ ਕਰ ਰਹੀਆਂ ਨੇ। ਔਰ ਕਿਤੇ ਨਾ ਕਿਤੇ ਕੋਈ ਤਸਵੀਰ ਦੇਖ ਕੇ ਪਾਰਟੀ ਦੇ ਵਰਕਰ ਖੁਸ਼ ਜ਼ਰੂਰ ਹੁੰਦੇ ਆ ਕਿ ਸਾਡੀ ਲੀਡਰਸ਼ਿਪ ਇਕੱਠੀ ਹੋ ਗਈ ਹੈ, ਪਰ ਉਸ ਤੋਂ ਬਾਅਦ ਕੋਈ ਨਾ ਕੋਈ ਇਹੋ ਜਿਹਾ ਸ਼ੋਸ਼ਾ ਕਿਸੇ ਨਾ ਕਿਸੇ ਲੀਡਰ ਵੱਲੋਂ ਛੱਡ ਦਿੱਤਾ ਜਾਂਦਾ, ਜਿਹਦੇ ਤੋਂ ਬਾਅਦ ਸਾਫ਼ ਪਤਾ ਲੱਗ ਜਾਂਦਾ ਕਿ ਕਾਂਗਰਸ ਜਿਹੜੀ ਉਹ ਹਲੇ ਵੀ ਇਕੱਠੀ ਨਹੀਂ। ਸੋ ਹਾਲੇ ਚੜ੍ਹਦੇ ਸਿਆਲ ਦੇ ਵਿੱਚ, ਚੜ੍ਹਦੇ ਸਾਲ ਤੇ ਸਿਆਲ ਦੇ ਵਿੱਚ ਬਹੁਤ ਵੱਡੇ ਜਿਹੜੇ ਆ ਉਹ ਭਾਂਬੜ ਮੱਚਣੇ ਬਾਕੀ ਹੈ।
ਜੀ
ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਹੋਰ ਵੀ ਭਾਂਬੜ ਜਿਹੜੇ ਆ ਉੱਚੇ ਉੱਚੇ ਸਾਨੂੰ ਜਿਹੜੇ ਉਹ ਨਿਕਲਦੇ ਕਾਂਗਰਸ ਦੀ ਲੜਾਈ ਦੇ ਵਿੱਚੋਂ, ਕਾਂਗਰਸ ਦੀ ਜਿਹੜੀ ਪਾਰਟੀ ਦੇ ਵਿੱਚੋਂ ਸਾਨੂੰ ਪੰਜਾਬ ਦੇ ਅੰਦਰ ਦੇਖਣ ਨੂੰ ਮਿਲ ਸਕਦੇ ਆ। ਪਰ ਹਾਲੇ ਮੈਂ ਫੇਰ ਇਹ ਗੱਲ ਕਹਿ ਰਿਹਾ, ਹਾਲੇ ਵੀ ਲੀਡਰਸ਼ਿਪ ਜਿਹੜੀ ਆ ਉਸ ਤਰੀਕੇ ਨਾਲ ਇਕੱਠੀ ਨਹੀਂ ਹੋਈ।
ਬਿਲਕੁਲ ਅਣਖੀ ਸਰ, ਉੱਧਰ ਪੰਥਕ ਟਕਰਾਅ ਦੀ ਜੇਕਰ ਗੱਲ ਕਰ ਲਈ ਤਾਂ ਦਿਨੋਂ ਦਿਨ ਪੰਥਕ ਟਕਰਾਅ ਵੱਧਦਾ ਜਾ ਰਿਹਾ। ਪੰਦਰਾਂ ਜਨਵਰੀ ਨੂੰ ਮੁੱਖ ਮੰਤਰੀ Bhagwant Maan ਪੇਸ਼ ਹੋਣਗੇ, ਪਰ ਉਸ ਤੋਂ ਪਹਿਲਾਂ ਮੁੱਖ ਮੰਤਰੀ Bhagwant Maan ਨੇ ਵੀ ਆਪਣੇ ਸੁਰ ਬਦਲੇ ਨਹੀਂ। ਪਹਿਲਾਂ ਜਿੱਥੇ ਉਹ ਸਬੂਤਾਂ ਸਮੇਤ ਹਿਸਾਬ ਕਿਤਾਬ ਲੈ ਕੇ ਪੇਸ਼ ਹੋਣ ਦੀ ਗੱਲ ਕਰ ਰਹੇ ਸੀ, ਬੀਤੇ ਦਿਨਾਂ ਦੇ ਵਿੱਚ ਆਪਣੇ ਬਿਆਨ ਬਦਲ ਲੈਂਦੇ ਨੇ ਮੁੱਖ ਮੰਤਰੀ Bhagwant Maan. ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਮੈਂ ਕੋਈ ਹਿਸਾਬ ਕਿਤਾਬ ਲੈਣ ਨਹੀਂ, ਮੈਂ ਤਾਂ ਹਿਸਾਬ ਕਿਤਾਬ ਦੇਣ ਚੱਲਿਆਗਾ। ਪਰ ਜਿਵੇਂ ਮੁੱਖ ਮੰਤਰੀ ਪੇਸ਼ੀ ਤੋਂ ਪਹਿਲਾਂ ਕੱਲ ਜਥੇਦਾਰ ਸਾਹਿਬ ਦੇ ਵੱਲੋਂ ਜੋ ਐਸਜੀਪੀਸੀ ਨੂੰ ਆਦੇਸ਼ ਦੇ ਦਿੱਤੇ ਗਏ ਨੇ ਕਿ ਸਰਕਾਰ ਦੇ ਨਾਲ ਸਹਿਯੋਗ ਕਰੇ, ਜੋ ਪਿਛਲੇ ਕਾਫੀ ਦਿਨਾਂ ਤੋਂ ਕਸਮਕਸ ਚੱਲ ਰਹੀ ਸੀ ਸਹਿਯੋਗ ਨੂੰ ਲੈ ਕੇ, ਜਿੱਥੇ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਸ ਦੇ ਪਿੱਛੇ ਦੇ ਮਾਇਨੇ ਕਿਵੇਂ ਦੇਖਦੇ ਹੋ? ਕੀ ਪੰਥਕ ਟਕਰਾਅ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਥੇਦਾਰ ਜੀ, ਜਾਂ ਇਸ ਦੇ ਪਿੱਛੇ ਵੀ ਕੋਈ ਸਿਆਸਤ ਕੰਮ ਕਰ ਰਹੀ ਹੈ?
ਆ ਦੇਖੋ, ਕੱਲ੍ਹ ਦਾ ਦਿਨ ਜਿਹੜਾ ਸੀ ਬੜਾ ਮਹੱਤਵਪੂਰਨ ਦਿਨ ਸੀ, ਖਾਸ ਤੌਰ ਤੇ ਪਾਵਨ ਸਰੂਪਾਂ ਦੇ ਸੰਦਰਭ ਦੇ ਵਿੱਚ ਤੇ ਖਾਸ ਹੀ ਜਥੇਦਾਰ ਸਾਹਿਬ ਦੇ ਜਾਰੀ ਕੀਤੇ ਆਦੇਸ਼ ਦੇ ਨਾਲ, ਕਿਉਂਕਿ ਜਿਸ ਦਿਨ ਦਾ Bhagwant Maan ਹੁਣਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਦਰਾਂ ਜਨਵਰੀ ਵਾਸਤੇ ਤਲਬ ਕੀਤਾ ਗਿਆ, ਉਦੋਂ ਤੋਂ ਲੈ ਕੇ ਹੁਣ ਤੱਕ ਪੰਥਕ ਸਿਆਸਤ ਵਿੱਚ ਰੋਜ਼ ਨਵੇਂ ਮੋੜ ਜਿਹੜੇ ਆਉਂਦੇ ਆ।
ਜੀ।
ਇੱਕ ਪਾਸੇ ਐਸਜੀਪੀਸੀ ਆਪਣੇ ਪੁਰਾਣੇ ਸਟੈਂਡ ਤੇ ਅੜੀ ਹੈ ਕਿ ਆਪਾਂ ਕਿਸੇ ਵੀ ਕਿਸਮ ਦਾ ਕੋਈ ਵੀ ਸਹਿਯੋਗ ਜਿਹੜਾ ਪੰਜਾਬ ਸਰਕਾਰ ਨੂੰ ਜਾਂ ਸਿੱਟ ਨੂੰ ਜਿਹੜਾ ਨਹੀਂ ਦੇਣਾ। ਦੂਜੇ ਪਾਸੇ ਜਿਹੜੀ ਸਿੱਟ ਆ ਆਪਣੇ ਤਰੀਕੇ ਨਾਲ ਕਾਰਵਾਈ ਜਿਹੜੀ ਕਰਦੀ ਜਾ ਰਹੀ ਸੀ। ਸਤਿੰਦਰ ਸਿੰਘ ਕੋਹਲੀ, ਬਾਅਦ ਚ ਅਸ਼ਵਨੀ ਕੁਮਾਰ ਸੀਏ ਤੇ ਬਾਅਦ ਦੇ ਵਿੱਚ ਬਠਿੰਡੇ ਦੇ ਕੁਝ ਸੀਆਂ ਨੂੰ ਜਿਸ ਤਰੀਕੇ ਦਾ ਰਿਕਾਰਡ ਜਿਹੜਾ ਸਿੱਟ ਨੇ ਆਪਣੇ ਕਬਜ਼ੇ ਵਿੱਚ ਲਿਆ, ਉਸ ਉਪਰੰਤ ਅਕਾਲੀ ਲੀਡਰਸ਼ਿਪ ਜਿਹੜੀ ਉਹ ਸਾਹਮਣੇ ਆਉਂਦੀ ਹੈ ਤੇ ਉਸ ਤੋਂ ਮਗਰੋਂ ਬੀਬਾ ਹਰਸਿਮਰਤ ਕੌਰ ਬਾਦਲ ਦਾ ਇੱਕ ਵੱਡਾ ਜਿਹੜਾ ਪੋਸਟ ਜਿਹੜੀ ਪੋਸਟ ਆ ਉਹ ਵੀ ਸਾਹਮਣੇ ਆਉਂਦੀ ਹੈ, ਜਿਹਦੇ ਉੱਤੇ ਸਿੱਟ ਦੇ ਜਿਹੜੇ ਮੈਂਬਰ ਨੇ ਉਹਨਾਂ ਤੇ ਸਵਾਲ ਚੁੱਕੇ ਹੁੰਦੇ ਆ। ਭਾਵ ਜਿਹੜਾ ਮਾਮਲਾ ਬੜੀ ਤੇਜ਼ੀ ਨਾਲ ਅੱਗੇ ਨੂੰ ਵਧਦਾ ਪਿਆ ਸੀ ਔਰ ਸਿਆਸਤ ਜਿਹੜੀ ਇੱਕ ਟਕਰਾਓ ਵੱਲ ਜਿਹੜੀ ਵੱਧ ਰਹੀ ਸੀ, ਸਰਕਾਰ ਵਰਸਸ ਐਸਜੀਪੀਸੀ। ਤਾਂ ਇਸੇ ਸੰਦਰਭ ਦੇ ਵਿੱਚ ਫਿਰ ਕੱਲ੍ਹ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਹਰ ਕੁਲਦੀਪ ਸਿੰਘ ਗੜਗੱਜ ਉਹਨਾਂ ਦਾ ਇੱਕ ਪ੍ਰੈਸ ਨੋਟ ਜਾਰੀ ਹੁੰਦਾ, ਜਿਹਦੇ ਵਿੱਚ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਦੇਸ਼ ਦਿੰਦੇ ਆ ਕਿ ਤੁਸੀਂ ਸਰਕਾਰ ਨੂੰ ਇਸ ਮਸਲੇ ਤੇ ਢੁਕਵਾਂ ਜਿਹੜਾ ਸਹਿਯੋਗ ਦਿਓ। ਹੁਣ ਇਹ ਸਹਿਯੋਗ ਜਿਹੜਾ ਸੀ ਖਾਸ ਤੌਰ ਤੇ ਜਿਹੜੇ ਤਿੰਨ ਸੌ ਅਠਾਈ ਪਾਵਨ ਬੀੜਾਂ ਜਿਹੜੀਆਂ ਸਰੂਪ ਜਿਹੜੇ ਗੁੰਮ ਹੋ ਚੁੱਕੇ ਆ ਉਹਦੇ ਸੰਦਰਭ ਦੇ ਵਿੱਚ ਦਿੱਤਾ ਗਿਆ, ਕਿਉਂਕਿ ਜਦੋਂ ਦੀ ਇਹ ਗੱਲ ਜਦੋਂ ਦਾ ਐਸਜੀਪੀਸੀ ਦਾ ਰਵੱਈਆ ਸਾਹਮਣੇ ਆਉਂਦਾ ਤਾਂ ਕੁਦਰਤੀ ਤੌਰ ਤੇ ਨਾਨਕ ਨਾਮ ਲੇਵਾ ਜਿੰਨੇ ਵੀ ਸਿੱਖ ਸੰਸਾਰ ਭਰ ਵਿੱਚ ਵਸਦੇ ਆ ਉਹਨਾਂ ਦਾ ਇੱਕ ਇਹ ਤਰਕ ਬਣ ਗਿਆ ਸੀ ਕਿ ਐਸਜੀਪੀਸੀ ਇਸ ਮਸਲੇ ਦੇ ਪਿੱਛੇ ਲੁਕਾ ਕੀ ਰਹੀ ਆ, ਉਹ ਕਿਉਂ ਸਹਿਯੋਗ ਨਹੀਂ ਦੇ ਰਹੀ। ਠੀਕ ਆ, ਜੇਕਰ ਐਸਜੀਪੀਸੀ ਦਾ ਵਿੱਤੀ ਮਾਮਲਾ ਹੈਗਾ, ਪਰ ਘੱਟੋ ਘੱਟ ਹਰ ਸਿੱਖ ਨੂੰ ਇਹ ਜਾਣਨ ਦਾ ਹੱਕ ਹੈਗਾ ਕਿ ਉਹ ਤਿੰਨ ਸੌ ਅਠਾਈ ਬੀੜਾਂ ਇਸ ਵੇਲੇ ਕਿੱਥੇ ਨੇ, ਕਿਸ ਹਾਲਾਤ ਵਿੱਚ ਨੇ ਤੇ ਕਦੋਂ ਦੀਆਂ ਉੱਥੇ ਪਈਆਂ ਨੇ। ਤਾਂ ਜਦੋਂ ਇਹੋ ਜਿਹਾ ਦਬਾਅ ਦੇਸ਼ ਵਿਦੇਸ਼ ਦੀਆਂ ਸੰਗਤਾਂ ਤੇ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਤੇ ਉੱਤੇ ਪੈਂਦਾ ਤਾਂ ਉਹਨਾਂ ਨੂੰ ਇਹ ਨੋਟ ਜਿਹੜਾ ਪ੍ਰੈਸ ਨੋਟ ਆ ਜਾਂ ਆਦੇਸ਼ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਰੀ ਜਿਹੜਾ ਉਹ ਕਰਨਾ ਪੈਂਦਾ ਹੈ। ਤੇ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਥੇਦਾਰ ਸਾਹਿਬ ਦੇ ਇਸ ਆਦੇਸ਼ ਨੂੰ ਮੰਨ ਲੈਂਦੀ ਆ ਤੇ ਕਹਿੰਦੀ ਅਸੀਂ ਪੂਰਨ ਤੌਰ ਤੇ ਸਹਿਯੋਗ ਦੇਣ ਨੂੰ ਤਿਆਰ ਹੈਗੇ ਹਾਂ। ਨਾਲ ਹੀ ਕੱਲ੍ਹ ਦੇ ਦਿਨ ਵਿੱਚ ਇੱਕ ਮਹੱਤਵਪੂਰਨ ਹੋਰ ਘਟਨਾ ਵਾਪਰਦੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੱਤ ਮੈਂਬਰ ਜਿਹੜੇ ਹੁਣ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਨੇ, ਉਹ ਬਕਾਇਦਾ ਤੌਰ ਤੇ ਇੱਕ ਚਿੱਠੀ ਲੈ ਕੇ ਹਰਜਿੰਦਰ ਸਿੰਘ ਧਾਮੀ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਕੋਲ ਪਹੁੰਚਦੇ ਆ ਔਰ ਉਹਨਾਂ ਕੋਲ ਇਹ ਮੰਗ ਕਰਦੇ ਆ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਨੇ ਜਿਸ ਤਰੀਕੇ ਨਾਲ ਸੀਐਮ ਨੂੰ ਸੱਦਿਆ ਉਹ ਸਿੱਖ ਰਹਿਤ ਮਰਿਆਦਾ ਦੇ ਉਲਟ ਹੈਗਾ।
ਜੀ
ਹੁਣ ਧਾਮੀ ਸਾਹਿਬ ਉਹਦੇ ਉੱਤੇ ਐਕਸ਼ਨ ਲੈਂਦੇ ਆ ਜਾਂ ਨਹੀਂ ਲੈਂਦੇ ਉਹ ਇੱਕ ਵੱਖਰਾ ਇਸ਼ੂ ਆ, ਕਿਉਂਕਿ ਇਹ ਉਹਨਾਂ ਮੈਂਬਰਾਂ ਦੀ ਹੀ ਚਿੱਠੀ ਆ ਕਿ ਜਿਹੜੀ ਚਿੱਠੀ ਜੁਲਾਈ ਦੇ ਮਹੀਨੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਵੀ ਇਹਨਾਂ ਮੈਂਬਰਾਂ ਨੇ ਲਿਖ ਕੇ ਦਿੱਤੀ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਸਮਿਆਂ ਦੇ ਵਿੱਚ ਆਪਣੇ ਅਹੁਦਾ ਦਾ ਦੁਰਉਪਯੋਗ ਕੀਤਾ ਜਾਂ ਬਹੁਤ ਕੁਝ ਕੀਤਾ। ਤਾਂ ਉਹਨਾਂ ਮੈਂਬਰਾਂ ਵੱਲੋਂ ਇਹ ਚਿੱਠੀ ਜਿਹੜੀ ਆ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਖਿਲਾਫ ਜਿਹੜੀ ਉਹ ਦਿੱਤੀ ਗਈ। ਹੁਣ ਧਾਮੀ ਸਾਹਿਬ ਇਹਦੇ ਉੱਤੇ ਐਕਸ਼ਨ ਲੈਂਦੇ ਜਾਂ ਨਹੀਂ ਲੈਂਦੇ, ਇਹ ਤਾਂ ਸਮਾਂ ਦੱਸੇਗਾ, ਕਿਉਂਕਿ ਸੋਲਾਂ ਜਨਵਰੀ ਨੂੰ ਅਤਰੰਗ ਕਮੇਟੀ ਦੀ ਜਿਹੜੀ ਮੀਟਿੰਗ ਆ ਉਹ ਹੋਣੀ ਆ। ਜਿਹੜੀ ਮੀਟਿੰਗ ਕੱਲ੍ਹ ਬਾਰਾਂ ਜਨਵਰੀ ਨੂੰ ਹੋਣੀ ਸੀ, ਉਹ ਮੁਲਤਵੀ ਕਰ ਦਿੱਤੀ ਗਈ। ਹੁਣ ਰਖੜਾ ਸਾਹਿਬ, ਪ੍ਰਸ਼ਨ ਇਹ ਬਣਦਾ ਕਿ ਜਥੇਦਾਰ ਸਾਹਿਬ ਵੱਲੋਂ ਇਹ ਯੂ ਟਰਨ ਜਿਹੜਾ ਕਿਉਂ ਲਿਆ ਗਿਆ? ਮੈਨੂੰ ਯਾਦ ਆ ਕਿ ਆਪਾਂ ਆਪਣੇ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਡੇ ਨਾਲ ਬੜੀ ਵਾਰੀ ਗੱਲ ਕੀਤੀ ਆ ਕਿ ਜਿਸ ਦਿਨ ਦਾ Bhagwant Maan ਹੋਣਾ ਨੂੰ ਤਲਬ ਕੀਤਾ ਗਿਆ, ਉਦੋਂ ਤੋਂ ਲੈ ਕੇ ਹੁਣ ਤੱਕ ਸਿੱਟ ਨੇ ਆਪਣੀਆਂ ਕਾਰਵਾਈਆਂ ਜਿਹੜੀਆਂ ਬੜੀ ਤੇਜ਼ੀ ਨਾਲ ਸ਼ੁਰੂ ਕਰਤੀਆਂ, ਉਹਨਾਂ ਵਿੱਚ ਤੇਜ਼ੀ ਲਿਆਂਦੀ ਹੈ। ਔਰ ਅਕਾਲੀ ਹਲਕੇ, ਅਕਾਲੀ ਲੀਡਰਸ਼ਿਪ ਤੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਇਹ ਸ਼ੰਕੇ ਜ਼ਾਹਿਰ ਕੀਤੇ ਕਿ ਹੋ ਸਕਦਾ ਕਿ ਅਗਲੇ ਦਿਨਾਂ 'ਚ ਸੁਖਬੀਰ ਸਿੰਘ ਬਾਦਲ ਨੂੰ ਕਿਤੇ ਨਾ ਕਿਤੇ ਫਸਾਇਆ ਜਾ ਸਕਦਾ ਜਾਂ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਹੋ ਸਕਦੀ ਹੈ। ਹੁਣ ਇਹ ਸਾਰੀ ਸਥਿਤੀ ਦੇ ਵਿੱਚ ਕਿਉਂਕਿ ਇਹ ਟਕਰਾਓ ਜਿਹੜਾ ਦਿਨ ਬ ਦਿਨ ਵੱਧਦਾ ਜਾ ਰਿਹਾ ਸੀ, ਹੁਣ ਪਰਦੇ ਦੇ ਪਿੱਛੇ ਸਿਆਸਤ ਕੀ ਆ ਉਹਦੇ ਸੰਬੰਧੀ ਤਾਂ ਅਜੇ ਪਤਾ ਨਹੀਂ। ਹਾਲਾਂਕਿ ਦੱਬੀ ਜ਼ਬਾਨ 'ਚ ਤਾਂ ਸਾਰੇ ਲੋਕ ਗੱਲਾਂ ਕਰਦੇ ਆ, ਪਰ ਆਪਾਂ ਉਸ ਦੀ ਕੋਈ ਪੁਸ਼ਟੀ ਨਹੀਂ ਕਰਦੇ। ਪਰ ਜਿਹੜੀਆਂ ਸਥਿਤੀਆਂ ਬਣੀਆਂ ਨੇ, ਇਹ ਟਕਰਾਓ ਨੂੰ ਘੱਟ ਕਰਨ ਵਾਸਤੇ ਹੀ ਜਥੇਦਾਰ ਸਾਹਿਬ ਵੱਲੋਂ ਜਿਹੜਾ ਯੂ ਟਰਨ ਜਿਹੜਾ ਉਹ ਲਿਆ ਗਿਆ। ਹੁਣ ਇੱਕ ਪਾਸੇ ਅਪੁਸ਼ਟ ਸੂਤਰਾਂ ਤੋਂ ਜਿਹੜੀ ਜਾਣਕਾਰੀ ਮਿਲੀ ਆ ਕਿ ਜਿਹੜੀ ਸਿੱਟ ਆ ਉਹ ਆਪਣੀ ਕਾਰਵਾਈ ਜਿਸ ਤਰੀਕੇ ਨਾਲ ਕੀਤੀ, ਹੁਣ ਤੱਕ ਪਤਾ ਲੱਗਾ ਕਿ ਪੰਜਾਹ ਤੋਂ ਸੱਠ ਬੀੜਾਂ ਉਹਨਾਂ ਨੂੰ ਪਤਾ ਲੱਗ ਚੁੱਕਾ ਆ ਔਰ ਬਕਾਇਦਾ ਤੌਰ ਤੇ ਉਹ ਉਹਨਾਂ ਦੀ ਨਜ਼ਰ ਦੇ ਵਿੱਚ ਨੇ। ਤੇ ਇਹ ਵੀ ਪਤਾ ਲੱਗਾ ਕਿ ਉਹ ਪਾਵਨ ਸਰੂਪ ਜਿਹੜੀ ਹਾਲਤ ਵਿੱਚ ਉੱਥੇ ਹਨ, ਉਸ ਹਾਲਤ ਵਿੱਚ ਉਹ ਨਹੀਂ ਸਨ ਹੋਣੇ ਚਾਹੀਦੇ। ਹੁਣ ਨਹੀਂ ਸਨ ਹੋਣੇ ਚਾਹੀਦੇ ਆਪਣੇ ਆਪ ਦੇ ਵਿੱਚ ਬੜਾ ਵੱਡਾ ਪ੍ਰਸ਼ਨ ਆ, ਕਿਉਂਕਿ ਜੇ ਸਿੱਟ ਹੁਣ ਉਹਨਾਂ ਪਾਵਨ ਸਰੂਪਾਂ ਨੂੰ ਆਪਣੀ ਕਸਟਡੀ ਦੇ ਵਿੱਚ ਲੈਂਦੀ ਆ ਤਾਂ ਕੁਦਰਤੀ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਾਲ ਜਾਣਾ ਪਊਗਾ, ਕਿਉਂਕਿ ਉਹਨਾਂ ਦੇ ਮੈਂਬਰ ਕਿਉਂ ਉਹਨਾਂ ਦੇ ਹੈਂਡਓਵਰ ਕੀਤੀਆਂ ਜਾਣਗੀਆਂ, ਤਾਂ ਜਾਂ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਗੁਰਦੁਆਰਿਆਂ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਣਾ, ਜਾਂ ਫਿਰ ਦਰਬਾਰ ਸਾਹਿਬ ਐਸਜੀਪੀਸੀ ਦੇ ਹੈੱਡਕੁਆਟਰ ਵਿਖੇ ਰੱਖੇ ਜਾਣਗੇ। ਸੋ ਉੱਥੇ ਮੁੱਦੇ ਤੇ ਸਹਿਯੋਗ ਦੇਣ ਦੀ ਜਿਹੜੀ ਗੱਲ ਆ ਉਹ ਬਣਦੀ ਹੈਗੀ ਆ। ਰਖੜਾ ਸਾਹਿਬ, ਜੋ ਕੁਝ ਹੋ ਰਿਹਾ ਇਸ ਪਾਵਨ ਸਰੂਪਾਂ ਦੇ ਸੰਦਰਭ ਦੇ ਵਿੱਚ ਹਰ ਦਿਨ ਹਰ ਪਲ ਇੱਕ ਨਵੀਂ ਘਟਨਾ ਜਿਹੜੀ ਉਹ ਵਾਪਰਦੀ ਹੈ। ਹੁਣ ਇਹ ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਜਿਹੜਾ ਯੂ ਟਰਨ ਲਿਆ ਗਿਆ, ਇਸ ਨੂੰ ਵੀ ਕਈ ਸੰਦਰਭਾਂ ਦੇ ਵਿੱਚ ਵੇਖਿਆ ਜਾ ਰਿਹਾ। ਕੁਝ ਲੋਕ ਪਰਦੇ ਦੀ ਪਿਛਲੀ ਸਿਆਸਤ ਦੱਸ ਰਹੇ ਆ ਔਰ ਕੁਝ ਲੋਕ ਸਮੇਂ ਦੀ ਸੰਵੇਦਨਸ਼ੀਲਤਾ ਅਨੁਸਾਰ ਜਥੇਦਾਰ ਸਾਹਿਬ ਦੀ ਸੂਝ-ਬੂਝ ਨਾਲ ਲਿਆ ਗਿਆ ਫੈਸਲਾ ਦੱਸਿਆ ਜਾ ਰਿਹਾ। ਪਰ ਅਸਲ ਦੇ ਵਿੱਚ ਵੇਖਿਆ ਜਾਵੇ ਤਾਂ ਜਿਸ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਸਾਰੇ ਮਸਲੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਪੁਰਦ ਕਰ ਦਿੱਤਾ ਸੀ ਜਾਂ ਜਥੇਦਾਰ ਸਾਹਿਬ ਦੇ ਹੈਂਡਓਵਰ ਕਰ ਦਿੱਤਾ ਸੀ, ਜਥੇਦਾਰ ਸਾਹਿਬ ਨੇ ਫਿਰ ਆਪਣੀ ਸੂਝ ਦਾ ਹਵਾਲਾ ਦਿੰਦੇ ਇਹ ਸਾਰਾ ਮਸਲਾ ਜਿਹੜਾ ਐਸਜੀਪੀਸੀ ਦੀ ਡੀ ਦੇ ਵਿੱਚ ਦੇਤਾ। ਹੁਣ ਬਾਲ ਜਿਹੜਾ ਐਸਜੀਪੀਸੀ ਕੋਲ ਦੀ ਡੀ ਦੇ ਵਿੱਚ ਹੈਗਾ। ਹੁਣ ਇਹ ਵੇਖਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਸਿੱਟ ਦੇ ਵਿਚਕਾਰ ਆਪਸੀ ਰਾਬਤਾ ਕਿਹੋ ਜਿਹਾ ਰਹਿੰਦਾ। ਹੁਣ ਗੱਲ ਜਿਹੜੀ ਹੈ ਸਹਿਯੋਗ ਦੇਣ ਤੱਕ ਹੀ ਨਹੀਂ ਮੁੱਕਣੀ, ਕਿਉਂਕਿ ਗੱਲ ਹੁਣ ਅੰਤਮ ਸੱਚ ਤੱਕ ਪਹੁੰਚਣ ਦੀ ਹੈ। ਜਿਸ ਤਰੀਕੇ ਦੀਆਂ ਹੁਣ ਪਤਾ ਲੱਗਾ ਕਿ ਪੰਜਾਹ ਤੋਂ ਸੱਠ ਸਰੂਪ ਜਿਹੜੇ ਸਿੱਟ ਨੂੰ ਪਤਾ ਲੱਗ ਚੁੱਕੇ ਆ, ਹੁਣ ਪ੍ਰਸ਼ਨ ਇਹ ਪੈਦਾ ਹੋਊਗਾ ਕਿ ਇਹ ਪੰਜਾਹ ਤੋਂ ਸੱਠ ਸਰੂਪ ਕਿਹਦੇ ਕਹਿਣ ਤੇ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਉਹੋ ਜਿਹੀ ਥਾਂ ਤੇ ਪਹੁੰਚੇ ਜਿੱਥੇ ਇਹਨਾਂ ਦਾ ਪਹੁੰਚਣਾ ਵਾਜਬ ਨਹੀਂ ਸੀ। ਹੁਣ ਪ੍ਰਸ਼ਨ ਜਿਹੜਾ ਇੱਥੇ ਆ ਗਿਆ ਤੇ ਇਸ ਮੁੱਦੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਹਿਯੋਗ ਦਿੰਦੀ ਆ ਜਾਂ ਨਹੀਂ ਦਿੰਦੀ, ਇਹ ਹੁਣ ਕੋਈ ਅਰਥ ਜਿਹੜੇ ਨਹੀਂ ਰੱਖਦਾ, ਕਿਉਂਕਿ ਜਿਹੜਾ ਮੁੱਦਾ ਸੀ, ਜਿਹੜੀ ਐਫ ਆਈ ਆਰ ਲਾਂਚ ਹੋਈ ਆ, ਉਹ ਸੋਲਾਂ ਬੰਦਿਆਂ ਦੇ ਖਿਲਾਫ ਹੋਈ ਹੈ, ਜਿਨ੍ਹਾਂ ਦੇ ਵਿੱਚ ਦੋ ਇਸ ਜਹਾਨ ਤੋਂ ਰੁਖਸਤ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਹਨਾਂ ਚੌਦਾਂ ਮੈਂਬਰਾਂ ਨੂੰ ਬਰਖਾਸਤ ਕਰ ਚੁੱਕੀ ਆ। ਸੋ ਹੁਣ ਸਥਿਤੀਆਂ ਜਿਹੜੀਆਂ ਨੇ ਦਿਨ ਬ ਦਿਨ ਅੱਗੇ ਵੱਲ ਵਧਣਗੀਆਂ ਔਰ ਖਾਸ ਤੌਰ ਤੇ ਜਿਹੜੀ ਨਿਗਾਹ ਹੈ ਉਹ ਹੁਣ ਪੰਦਰਾਂ ਜਨਵਰੀ ਤੇ ਟਿਕੀ ਆ ਤੇ ਪੰਦਰਾਂ ਜਨਵਰੀ ਤੋਂ ਬਾਅਦ ਸੋਲਾਂ ਜਨਵਰੀ ਨੂੰ ਜਦੋਂ ਅੰਤਰਿੰਗ ਕਮੇਟੀ ਦੀ ਮੀਟਿੰਗ ਹੋਊਗੀ, ਉਸ ਦਿਨ ਪਤਾ ਲੱਗੇਗਾ ਕਿ ਇਹ ਪੰਥਕ ਸਿਆਸਤ ਜਿਹੜੀ ਆ ਹੁਣ ਅਗਲਾ ਮੋੜ ਕਿਹੋ ਜਿਹਾ ਲੈਂਦੀ।
ਬਿਲਕੁਲ। ਉਧਰ ਸਿੱਧੂ ਸਰ, ਕਾਂਗਰਸ ਮਨਰੇਗਾ ਦੇ ਨਾਂ ਤੇ ਆਪਣਾ ਸ਼ਕਤੀ ਪ੍ਰਦਰਸ਼ਨ ਲਗਾਤਾਰ ਕਰ ਰਹੀ ਹੈ, ਪਰ ਚੌਦਾਂ ਜਨਵਰੀ ਨੂੰ ਮਾਘੀ ਵਾਲੇ ਦਿਨ ਮੁਕਤਸਰ ਸਰ ਧਰਤੀ ਤੇ ਉੱਪਰ ਹੀ Aam Aadmi Party ਦੇ ਵੱਲੋਂ ਹੀ, ਬੀਜੇਪੀ ਦੇ ਵੱਲੋਂ ਤੇ ਅਕਾਲੀ ਦਲ ਦੇ ਵੱਲੋਂ ਜੋ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਕਾਨਫਰੰਸਾਂ ਨੂੰ ਕਿਵੇਂ ਦੇਖਦੇ ਹੋ? ਕੀ ਇਹ ਜੋ ਸ਼ਕਤੀ ਪ੍ਰਦਰਸ਼ਨ ਹੈ ਵੀਹ ਸੌ ਸਤਾਈ ਦੇ ਲਈ ਹੀ ਕੀਤਾ ਜਾ ਰਿਹਾ?
ਦੇਖੋ, ਹਮੇਸ਼ਾ ਹੀ ਜਿਹੜੀਆਂ ਮਾਘੀ ਮੇਲੇ ਦੇ ਮੌਕੇ ਕਾਨਫਰੰਸਾਂ ਕੀਤੀਆਂ ਜਾਂਦੀਆਂ ਰਹੀਆਂ ਨੇ ਔਰ ਇਸ ਵਾਰ ਬੀਜੇਪੀ ਵੀ ਕਰ ਰਹੀ ਹੈ।
ਜੀ
ਤੁਸੀਂ ਦੇਖੋ ਕਿ ਅਕਾਲੀ ਦਲ ਔਰ Aam Aadmi Party ਤਾਂ ਕਰ ਹੀ ਰਹੀ ਹੈ, ਬੀਜੇਪੀ ਵੀ ਕਰ ਰਹੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਇਹ ਰੈਲੀ ਕਰ ਰਿਹਾ, ਪਰ ਕਾਂਗਰਸ ਜਿਹੜੀ ਹੈ ਇਹ ਰੈਲੀ ਨਹੀਂ ਕਰ ਰਹੀ। ਸੋ ਜਿਹਦੇ ਤੇ ਸਵਾਲ ਜ਼ਰੂਰ ਹੈ, ਹਾਲਾਂਕਿ ਕੱਲ ਭੂਪੇਸ਼ ਬਘੇਲ ਸਾਹਿਬ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਭਾਈ ਅਸੀਂ ਜਦੋਂ ਸਾਡੀ ਸਰਕਾਰ ਸੀਗੀ ਉਦੋਂ ਜਥੇਦਾਰ ਸਾਹਿਬ ਨੇ ਇਹ ਗੱਲ ਕਹੀ ਸੀਗੀ ਕਿ ਨਹੀਂ, ਜਿਹੜਾ ਇਸ ਮੌਕੇ ਸਿਆਸੀ ਕਾਨਫਰੰਸਾਂ ਨਹੀਂ ਕਰਨੀਆਂ ਚਾਹੀਦੀਆਂ, ਤਾਂ ਅਸੀਂ ਇਸ ਕਰਕੇ ਜਿਹੜਾ ਉਹ ਕਰ ਨਹੀਂ ਰਹੇ। ਹੁਣ ਸਵਾਲ ਇਹ ਹੈ ਕਿ ਉਦੋਂ ਬਾਅਦ ਕਦੇ ਇਹਨਾਂ ਨੇ ਸਿਆਸੀ ਪ੍ਰੈਸ ਜਿਹੜੀ ਇਹ ਕੀਤੀ ਨਹੀਂ, ਤਾਂ ਕਿ ਉਸ ਤੋਂ ਬਾਅਦ ਕਦੇ ਨਹੀਂ ਕੀਤੀ। ਤੇ ਨਾਲ ਹੀ ਨਾਲ ਜੇ ਮੈਂ ਗੱਲ ਕਰਾਂ ਤਾਂ ਜੇ ਬਾਕੀ ਕਰ ਰਹੀਆਂ ਨੇ, ਜੇ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਹੈ ਔਰ ਜੇ ਹੋਰ ਕਰ ਰਹੇ ਨੇ, ਤਾਂ ਜੇ ਉਹਨਾਂ ਨੂੰ ਨਹੀਂ ਰੋਕ ਰਹੇ ਤਾਂ ਫਿਰ ਤੁਸੀਂ ਕਿਉਂ? ਸੋ ਇਹਨਾਂ ਨੇ ਹੁਣ ਇਹ ਦੇਖੋ, ਸਿਆਸੀ ਪੰਡਤ ਜਿਹੜੇ ਇਹ ਗੱਲਾਂ ਕਹਿ ਰਹੇ ਆ ਕਿ ਜਿਸ ਤਰੀਕੇ ਦੀ ਦੁਰਦਸ਼ਾ ਪ੍ਰਧਾਨ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਆਪਣੇ ਜ਼ਿਲ੍ਹੇ ਦੇ ਵਿੱਚੋਂ ਕਾਂਗਰਸ ਦੀ ਹੋਈ ਹੈ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਅੰਦਰ, ਉਹ ਸਭ ਨੂੰ ਦੇਖਦਿਆਂ ਹੋ ਸਕਦਾ ਕਿ ਰਾਜਾ ਵੜਿੰਗ ਆਪਣੇ ਜ਼ਿਲ੍ਹੇ ਦੇ ਅੰਦਰੋਂ ਥੋੜਾ ਜਿਹਾ ਦੌੜ ਗਏ ਹੋਣ ਕਿ ਭਾਈ ਇੱਥੇ ਨਹੀਂ ਜਿਹੜੀ ਉਹ ਕਰਾਈ ਜਾਣੀ ਜਿਹੜੀ ਉਸ ਤਰੀਕੇ ਦੀ ਜਿਹੜੀ ਇਹ ਸਿਆਸੀ ਕਾਨਫਰੰਸ ਹੈ। ਸੋ ਕਾਂਗਰਸ ਜਿਹੜੀ ਹੈ ਕਿਤੇ ਨਾ ਕਿਤੇ ਦੌੜੀ ਦਿਖਾਈ ਦੇ ਰਹੀ ਹੈ। ਬਾਕੀ ਇਹ ਜ਼ਰੂਰ ਹੈ ਵੀ ਕਿ ਠੀਕ ਆ, ਬਹਾਨਾ ਉਹਨਾਂ ਨੇ ਇਹ ਲਾਤਾ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਵਾਲਾ, ਪਰ ਹੁਣ ਰਿਸਰਚ ਕਰਨ ਦੀ ਜੋ ਲੋੜ ਇਹ ਹੈ ਕਿ ਜਦੋਂ ਦਾ ਇਹ ਐਲਾਨ ਕੀਤਾ ਸੀ ਕਿ ਉਸ ਤੋਂ ਬਾਅਦ ਚੋਂ ਕਾਂਗਰਸ ਨੇ ਕਦੇ ਸਿਆਸੀ ਕਾਨਫਰੰਸ ਜਿਹੜੀ ਹੈ ਉਹ ਕੀਤੀ ਨਹੀਂ, ਤੇ ਜੇ ਨਹੀਂ ਕੀਤੀ ਤਾਂ ਫਿਰ ਗੱਲ ਵੱਖਰੀ ਹੈ, ਤੇ ਜੇ ਉਸ ਤੋਂ ਬਾਅਦ ਵੀ ਕੀਤੀ ਹੈ ਤੇ ਜੇ ਬਾਕੀ ਵੀ ਕਰ ਰਹੇ ਹੈ, ਸੋ ਫਿਰ ਇਹ ਕਿਉਂ ਨਹੀਂ ਕਰ ਰਹੇ? ਸੋ ਮੈਨੂੰ ਇਹ ਲੱਗ ਰਿਹਾ ਹੈ ਕਿ ਬਹਾਨਾ ਜੋ ਮਰਜ਼ੀ ਲਾ ਰਹੇ ਹੋਣ, ਸਿਆਸੀ ਪੰਡਤ ਵੀ ਜਿਹੜੀ ਹੈ ਇਹੀ ਗੱਲਾਂ ਮੰਨ ਰਹੇ ਹੈ ਕਿ ਕਾਂਗਰਸ ਦਾ ਪ੍ਰਧਾਨ ਜਿਹੜਾ ਆਪਣੇ ਜ਼ਿਲ੍ਹੇ ਦੇ ਅੰਦਰੋਂ ਜਿਹੋ ਜਿਹੀ ਦੁਰਦਸ਼ਾ ਜਿਹੜੀ ਕਾਂਗਰਸ ਦੀ ਰਹੀ ਹੈ, ਉਹ ਸਭ ਨੂੰ ਦੇਖਦਿਆਂ ਥੋੜਾ ਜਿਹਾ ਦੌੜ ਜ਼ਰੂਰ ਰਿਹਾ ਇਸ ਰੈਲੀ ਤੋਂ। ਔਰ ਘੱਟੋ ਘੱਟ ਮੈਨੂੰ ਲੱਗਦਾ ਜੇ ਨਹੀਂ ਇਹ ਕਰਾਉਣੇ ਸੀ, ਘੱਟੋ ਘੱਟ ਇਸੇ ਜ਼ਿਲ੍ਹੇ ਦੇ ਵਿੱਚ ਮਨਰੇਗਾ ਰੈਲੀ ਉਹ ਜਿਹੜੀ ਉਹ ਰੱਖ ਲੈਂਦੇ। ਸੋ ਜਿਹੜੀ ਦੁਰਦਸ਼ਾ ਹੋਈ ਆ ਉਹਨੂੰ ਕਵਰ ਅਪ ਕਰਨ ਦੀ ਜਿਹੜੀ ਆ ਕੋਸ਼ਿਸ਼ ਜ਼ਰੂਰ ਕਰ ਲਈ ਜਾਂਦੀ ਕਾਂਗਰਸ ਪ੍ਰਧਾਨ ਦੇ ਵੱਲੋਂ। ਪਰ ਨਾਲ ਹੀ ਨਾਲ ਇਹ ਗੱਲ ਜ਼ਰੂਰ ਹੈ ਕਿ ਸਿਆਸਤ ਦੇ ਵਿੱਚ ਇਹ ਦੋ ਤਿੰਨ ਕਾਨਫਰੰਸਾਂ ਜਿਹੜੀਆਂ, ਇੱਕ ਛਪਾਰ ਵਾਲੀ ਤੇ ਇੱਕ ਮਾਘੀ ਦੇ ਮੇਲੇ ਵਾਲੀ, ਇਹ ਦੋ ਤਿੰਨ ਕਾਨਫਰੰਸਾਂ ਜਿਹੜੀਆਂ ਉਹ ਬਹੁਤ ਅਹਿਮ, ਇੱਕ ਦੋ ਹੋਰ ਨੇ ਸ਼ਾਇਦ, ਇਹ ਬਹੁਤ ਅਹਿਮ ਮੰਨੀਆਂ ਜਾਂਦੀਆਂ ਨੇ ਔਰ ਸਿਆਸਤ ਦੇ ਵਿੱਚ ਬਾਕੀ ਵੱਡੀਆਂ ਪਾਰਟੀਆਂ ਸਾਰੀਆਂ ਜ਼ੋਰ ਲਾ ਕੇ ਇਹ ਸਿਆਸੀ ਕਾਨਫਰੰਸਾਂ ਨੂੰ ਵੱਡੀਆਂ ਕਰ ਰਹੀਆਂ, ਔਰ ਖਾਸ ਤੌਰ ਤੇ ਇਲੈਕਸ਼ਨ ਈਅਰ ਦੇ ਵਿੱਚ ਇਹ ਜਿਹੜੀ ਮਾਘੀ ਮੇਲੇ ਵਾਲੀ ਜਿਹੜੀ ਕਾਨਫਰੰਸ ਛੱਡਣੀ, ਮੈਨੂੰ ਸਮਝ ਨਹੀਂ ਆਈ ਗੱਲ। ਇਹ ਜ਼ਰੂਰ ਹੈ ਕਿ ਇਸ ਵਕਤ ਕਾਂਗਰਸ ਦਾ ਪ੍ਰਧਾਨ ਔਰ ਦੌੜ ਰਿਹਾ ਔਰ ਕਿਤੇ ਨਾ ਕਿਤੇ ਸਵਾਲ ਜਿਹੜੇ ਆ ਜ਼ਰੂਰ ਪਾਰਟੀ ਦੇ ਅੰਦਰ ਵੀ ਜਿਹੜੇ ਉੱਠ ਰਹੇ ਆ।
ਬਿਲਕੁਲ ਅਣਖੀ ਸਰ, ਸਟੇਜ ਤੋਂ ਤਾਂ ਸੱਤਾਧਰ ਪਾਰਟੀ ਵੀ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਵੱਡੇ ਵੱਡੇ ਜੇ ਦਮਕ ਮਾਰਦੀ ਆ, ਦੂਜੇ ਪਾਸੇ ਵਿਰੋਧੀਆਂ ਵੀ ਇਸ ਗੱਲ ਦਾ ਜ਼ਿਕਰ ਕਰਦੇ ਨੇ ਕਿ ਸਾਡੀ ਸਰਕਾਰ ਆ ਲੈਣ ਦਿਓ, ਅਸੀਂ ਗੈਂਗਸਟਰਵਾਦ ਵੀ ਖਤਮ ਕਰ ਦਾਂਗੇ, ਅਸੀਂ ਨਸ਼ਾ ਵੀ ਖਤਮ ਕਰ ਦਾਂਗੇ। ਮਾਘੀ ਕਾਨਫਰੰਸ ਮੌਕੇ ਹੋ ਜੋ ਇਹ ਸਿਆਸੀ ਕਾਨਫਰੰਸ ਹੋ ਰਹੀ ਹੈ ਜੀ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਵੇਂ ਸਟੇਜ ਦੇ ਉੱਪਰ ਬਿਆਨ ਦਿੱਤੇ ਜਾ ਰਹੇ ਨੇ, ਧਰਾਤਲ ਤੇ ਵੀ ਸਰਕਾਰਾਂ ਉਹ ਕੁਝ ਕਰਨ ਦੇ ਲਈ ਤਿਆਰ ਨਹੀਂ, ਸਾਰੀਆਂ ਪਾਰਟੀਆਂ ਪੰਜਾਬ ਦੇ ਹੱਕ ਹਕੂਕ ਦੇ ਨਾਲ ਖੜਨ ਦੇ ਲਈ ਤਿਆਰ ਨੇ ਜਾਂ ਫਿਰ ਆਪੋ ਆਪਣਾ ਦਾਅ ਖੇਡ ਰਹੀਆਂ ਨੇ?
ਆ ਦੇਖੋ ਰਖੜਾ ਸਾਹਿਬ, ਪਹਿਲਾਂ ਤਾਂ ਮੈਂ ਸਿੱਧੂ ਸਾਹਿਬ ਦੀ ਗੱਲ ਨੂੰ ਥੋੜ੍ਹਾ ਜਿਹਾ ਅੱਗੇ ਵਧਾਵਾਂ।
ਹੂੰ
ਮੈਨੂੰ ਯਾਦ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਨੇ ਇੱਕ ਵਾਰੀ ਹੁਕਮਨਾਮਾ ਕਹਿ ਲਓ ਸੰਦੇਸ਼ ਦਿੱਤਾ ਸੀ ਕਿ ਇਹੋ ਜਿਹੇ ਸਮਾਗਮਾਂ ਜਦੋਂ ਮੇਲੇ ਹੁੰਦੇ ਨੇ, ਮਾਘੀ ਮੇਲਾ ਜਾਂ ਕੋਈ ਹੋਰ, ਉਹਨਾਂ ਦੇ ਉੱਤੇ ਸਿਆਸੀ ਕਾਨਫਰੰਸ ਜਿਹੜੀ ਆ ਉਹ ਨਹੀਂ ਕੀਤੀ ਜਾਣੀ ਚਾਹੀਦੀ।
ਜੀ
ਔਰ ਕਾਫੀ ਚਿਰ ਤੱਕ ਸਾਰੀਆਂ ਪਾਰਟੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰ, ਮੈਨੂੰ ਉਹਨਾਂ ਦਾ ਨਾਮ ਯਾਦ ਨਹੀਂ ਹੈ, ਪਰ ਇਹ ਗੱਲ ਪੱਕੀ ਹੈ ਕਿ ਅਕਾਲ ਤਖਤ ਸਾਹਿਬ ਤੋਂ ਇਹ ਸੰਦੇਸ਼ ਆਇਆ ਸੀ ਕਿ ਇਹੋ ਜਿਹੇ ਮੇਲਿਆਂ ਦੇ ਉੱਤੇ ਖਾਸ ਤੌਰ ਤੇ ਰੱਖੜ ਪੁੰਨਿਆ, ਸਿੱਧੂ ਸਾਹਿਬ ਦੀ ਮੈਂ ਗੱਲ ਅੱਗੇ ਵਧਾਦਾ, ਰੱਖੜ ਪੁੰਨਿਆ ਜਿਹੜੀ ਬਾਬਾ ਬਕਾਲਾ ਸਾਹਿਬ ਵਿਖੇ ਹੁੰਦੀ ਹੈ, ਦੂਜੇ ਪਾਸੇ ਮੁਕਤਸਰ ਦਾ ਮੇਲਾ, ਮਾਘੀ ਦਾ ਮੇਲਾ, ਤੇ ਤੀਸਰੇ ਬੰਨੇ ਜਿਹੜੀਆਂ ਹੋਰ ਵਿਸਾਖ ਜਿੱਥੇ ਹਨ ਕਿ ਉੱਥੇ ਸਿਆਸੀ ਕਾਨਫਰੰਸਾਂ ਜਿਹੜੀਆਂ ਨਾ ਕੀਤੀਆਂ ਜਾਣ, ਜਿਹਦੇ ਨਾਲ ਉਹਨਾਂ ਸਮਾਗਮ ਦੀ ਜਿਹੜੀ ਧਾਰਮਿਕਤਾ ਆ ਉਹ ਫਿੱਕੀ ਪੈ ਜਾਂਦੀ ਆ ਤੇ ਸਿਆਸੀ ਜਿਹੜੀਆਂ ਕਲਾਬਾਜ਼ੀਆਂ, ਸਿਆਸੀ ਮਿਹਣੇ ਜਿਹੜੇ ਉਹ ਸਾਹਮਣੇ ਆ ਜਾਂਦੇ ਆ ਔਰ ਲੋਕ ਉਸ ਧਾਰਮਿਕਤਾ ਦੀ ਭਾਵਨਾ ਦੇ ਨਾਲ ਜਿਹੜੇ ਗਏ ਹੁੰਦੇ ਆ ਉੱਥੋਂ ਸੱਖਣੇ ਰਹਿ ਜਾਂਦੇ ਆ, ਉੱਥੋਂ ਵਿਰਵੇ ਰਹਿ ਜਾਂਦੇ ਆ। ਤੇ ਇਸ ਕਰਕੇ ਉਹਨਾਂ ਨੇ ਇੱਕ ਕਿਸਮ ਦਾ ਇਹਦੇ ਉੱਤੇ ਬੰਦ ਕਰਵਾਇਆ ਸੀ, ਇਸ ਨੂੰ ਰੋਕ ਜਿਹੜੀ ਲਾਈ ਸੀ। ਤੇ ਕਾਫੀ ਸਮਾਂ ਇਹ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਇਸ ਹੁਕਮਨਾਮਾ ਕਹਿ ਲਓ ਜਾਂ ਸੰਦੇਸ਼ ਦੀ ਪਾਲਣਾ ਜਿਹੜੀ ਆ ਉਹ ਹੁੰਦੀ ਰਹੀ ਆ। ਪਰ ਪਿਛਲੇ ਕੁਝ ਸਮੇਂ ਤੋਂ ਸ਼੍ਰੀ ਜਿਸ ਤਰ੍ਹਾਂ ਆਮ ਹੁੰਦਾ ਕਿ ਹੁਕਮਨਾਮਾ ਕੇਵਲ, ਜਿਸ ਤਰ੍ਹਾਂ ਗਿਆਨੀ ਰਘਬੀਰ ਸਾਹਿਬ ਰਘਬੀਰ ਸਿੰਘ ਕਹਿੰਦੇ ਰਹੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਕਿ ਹਾਂ ਭਈ ਜਿਹੜਾ ਅਕਾਲ ਤਖਤ ਦਾ ਹੁਕਮ ਆ, ਹੁਕਮਨਾਮਾ ਉਹ ਕੇਵਲ ਅੰਦਰ ਹੀ ਸੀਮਿਤ ਰਹਿ ਜਾਂਦਾ, ਬਾਹਰ ਨਹੀਂ ਜਾਂਦਾ, ਤਾਂ ਉਹ ਕੁਝ ਸਮੇਂ ਤੱਕ ਹੀ ਉਹ ਲਾਗੂ ਰਿਹਾ। ਬਾਅਦ ਚ ਕਾਨਫਰੰਸਾਂ ਜਿਹੜੀਆਂ ਫਿਰ ਸ਼ੁਰੂ ਹੋ ਗਈਆਂ। ਤੇ ਮੈਨੂੰ ਯਾਦ ਆ ਕਿ ਬੀਤੇ ਦਿਨਾਂ ਚ ਰੱਖੜ ਪੁੰਨਿਆ ਦੇ ਮੌਕੇ ਤੇ ਵੀ ਇੱਕ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਦੂਜੇ ਪਾਸੇ Bhagwant Maan ਹੋਣਾਂ ਨੇ ਵੀ ਉੱਥੇ ਜਿਹੜੀਆਂ ਰੈਲੀਆਂ ਜਿਹੜੀਆਂ ਹੋਈਆਂ। ਤਾਂ ਚਾਹੀਦਾ ਤੇ ਇਹ ਹੈ ਕਿ ਜਿਹੜੀਆਂ ਇਹੋ ਜਿਹੀਆਂ ਧਾਰਮਿਕ ਸਮਾਗਮਾਂ ਤੇ ਰੈਲੀਆਂ ਹਨ ਉੱਥੇ ਧਾਰਮਿਕ ਸੰਦੇਸ਼, ਗੁਰੂ ਸਾਹਿਬਾਨ ਦੇ ਦਿੱਤੇ ਸੰਦੇਸ਼ ਨੂੰ ਯਾਦ ਕੀਤਾ ਜਾਵੇ ਜਾਂ ਸੰਗਤਾਂ ਨੂੰ ਉਸ ਦੇ ਨਾਲ ਜੋੜਿਆ ਜਾਵੇ, ਪਰ ਹੁੰਦਾ ਉਸ ਤੇ ਉਲਟ ਹੈਗਾ ਤੇ ਉੱਥੇ ਇੱਕ ਦੂਜੇ ਨੂੰ ਭੰਡਿਆ ਜਾਂਦਾ। ਹੁਣ ਇਹ ਜਿਹੜੀ ਰੈਲੀ ਇਹ ਮਾਘੀ ਦੇ ਮੇਲੇ ਤੇ ਜਿਹੜੀ ਹੋਣੀ ਆ, ਇਹਦੇ ਵਾਸਤੇ Aam Aadmi Party ਪੂਰਨ ਤੌਰ ਤੇ ਪੱਬਾਂ ਭਾਰ ਆ। ਔਰ ਬਕਾਇਦਾ ਤੌਰ ਤੇ ਜਦੋਂ ਹੁਣ Bhagwant Maan ਪੰਜਾਬ ਦੇ ਜਿਹੜੇ ਮੁੱਖ ਮੰਤਰੀ ਆ, ਕਈ ਤਰੀਕੇ ਦੇ ਵਿਵਾਦਾਂ 'ਚ ਘਿਰੇ ਆ, ਉਹ ਇਸ ਮੁੱਦੇ ਤੇ ਜ਼ਰੂਰ ਜਾਣਗੇ ਤੇ ਉੱਥੇ ਆਪਣੀਆਂ ਸਿਆਸੀ ਰੋਟੀਆਂ ਸੇਕਦੇ ਹੋਏ, ਜਿਸ ਤਰੀਕੇ ਨਾਲ ਸਿੱਧੂ ਸਾਹਿਬ ਨੇ ਕਿਹਾ ਕਿ ਆਪਣੇ ਇਸ ਇਲੈਕਸ਼ਨ ਈਅਰ ਦੇ ਵਿੱਚ ਆਪਣੀਆਂ ਉਪਲਬਧੀਆਂ, ਆਪਣੀਆਂ ਪ੍ਰਾਪਤੀਆਂ ਨੂੰ ਜ਼ਰੂਰ ਲੋਕਾਂ ਦੇ ਸਾਹਮਣੇ ਰੱਖਣਗੇ। ਚਾਹੀਦਾ ਤੇ ਇਹ ਕਿ ਸਿੱਖ ਗੁਰੂ ਸਾਹਿਬਾਨ ਦੇ ਦਿੱਤੇ ਆਦਰਸ਼ਾਂ ਨੂੰ ਯਾਦ ਰੱਖਦਿਆਂ ਨਾਨਕ ਨਾਮ ਲੇਵਾ ਸੰਗਤ ਨੂੰ ਗੁਰੂ ਸਾਹਿਬ ਦੇ ਦਿੱਤੇ ਸੰਦੇਸ਼ਾਂ ਨਾਲ ਜੋੜਿਆ ਜਾਂਦਾ, ਪਰ ਹੋਣਾ ਉੱਥੇ ਇਹੋ ਕੁਝ ਆ, ਇੱਕ ਦੂਜੇ ਨੂੰ ਗਾਲੀ ਗਲੋਚ, ਇੱਕ ਦੂਜੇ ਦੇ ਵਿਰੁੱਧ ਭੜਾਸ ਜਿਹੜੀ ਆ ਉਹ ਕੱਢੀ ਜਾਊਗੀ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਸ ਵੇਲੇ ਸਰਵਾਈਵ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਕਈ ਤਰੀਕਾਂ ਦੇ ਮੁੱਦਿਆਂ ਦੇ ਵਿੱਚ ਘਿਰਿਆ, ਉਹ ਵੀ ਹੁਣ ਕੱਲ੍ਹ ਉੱਥੇ ਆਪਣੀ ਰੈਲੀ ਜਿਹੜੀ ਕਰ ਰਿਹਾ, ਜਿਹਦੇ ਜਿਹਨੂੰ ਸੁਖਬੀਰ ਸਿੰਘ ਬਾਦਲ ਜਿਹੜਾ ਉਹ ਸੰਬੋਧਨ ਜਿਹੜਾ ਕਰਨਗੇ।
ਬਿਲਕੁਲ
ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਜਿਹੜੀ ਆਪਣੀ ਵੱਖਰੀ ਸੋਚ ਲੈ ਕੇ ਚੱਲਦਾ, ਉਹ ਵੀ ਇਸ ਮੁੱਦੇ ਤੇ ਪਹੁੰਚੇਗਾ ਔਰ ਸਰਕਾਰ ਨੂੰ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਜ਼ਰੂਰ ਟਾਰਗੇਟ ਤੇ ਲਵੇਗਾ, ਕਿਉਂਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਸਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਸਾਹਮਣੇ ਵੀ ਇੱਕ ਰੈਲੀ ਜਿਹੜੀ ਕੀਤੀ ਸੀ, ਚੂੜੀਆਂ ਭੇਟ ਕੀਤੀਆਂ ਸਨ। ਸੋ ਇਹ ਵੀ ਉੱਥੇ ਜਾ ਕੇ ਆਪਣੀ ਗੱਲਬਾਤ ਕਰਨਗੇ। ਔਰ ਉਹਦੇ ਨਾਲ ਰਹਿ ਗਈ ਭਾਜਪਾ, ਭਾਰਤੀ ਜਨਤਾ ਪਾਰਟੀ, ਜਿਹੜੀ ਪੰਜਾਬ 'ਚ ਨਵੇਂ ਸਿਰ ਤੋਂ ਜਾਂ ਆਪਣੇ ਆਪ ਨੂੰ ਮਜ਼ਬੂਤ ਕਰਨ ਦੇ ਚੱਕਰ 'ਚ ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਸਨਮੁਖ ਰੱਖ ਕੇ ਆਪਣਾ ਫੂਕ ਫੂਕ ਕੇ ਪੈਰ ਰੱਖਦੀ ਪਈ ਆ। ਵੇਖਣਾ ਹੋਏਗਾ ਕਿ ਉਸ ਦੇ ਕੋਲ ਆਪਣਾ ਏਜੰਡਾ ਕੀ ਆ ਕੱਲ੍ਹ ਦੀ ਰੈਲੀ ਵਾਸਤੇ। ਗੱਲ ਆ ਗਈ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਜਿਸ ਤਰੀਕੇ ਨਾਲ ਹੁਣ ਮਨਰੇਗਾ ਦੇ ਸੰਬੰਧੀ ਜਿਹੜੀਆਂ ਗੱਲਬਾਤ ਚੱਲਦੀ ਪਈ ਆ, ਉਹਦੇ ਸੰਦਰਭ 'ਚ ਚਾਹੀਦਾ ਸੀ ਕਿ ਜੇਕਰ ਵਾਕਿਆ ਹੀ ਸਿਆਸੀ ਪਾਰਟੀਆਂ ਬਾਕੀ ਉੱਥੇ ਆਪਣੀ ਹਾਜ਼ਰੀ ਲਵਾ ਰਹੀਆਂ ਨੇ ਤਾਂ ਤੁਸੀਂ ਵੀ ਆਪਣੀ ਉੱਥੇ ਹਾਜ਼ਰੀ ਲਵਾਓ। ਪਰ ਭੂਪੇਸ਼ ਬਘੇਲ ਹੋਣਾਂ ਦਾ ਇਹ ਬਿਆਨ ਜਿਹੜਾ ਦੇ ਕੇ ਇੰਨੀ ਗੱਲ ਕਹਿ ਦੇਣੀ ਕਿ ਨਹੀਂ ਜੀ ਅਸੀਂ ਸੈਕੂਲਰ ਪਾਰਟੀ ਆ, ਜੇ ਸੈਕੂਲਰ ਪਾਰਟੀ ਜੇ ਤਾਂ ਬਾਕੀ ਵੀ ਤਾਂ Aam Aadmi Party ਵੀ ਤਾਂ ਆਪਣੇ ਆਪ ਨੂੰ ਸੈਕੂਲਰ ਕਹਿੰਦੀ ਆ, ਘੱਟੋ ਘੱਟ ਤੁਹਾਡਾ ਉਹ ਸੰਦੇਸ਼ ਤਾਂ ਉੱਥੇ ਜਾਣਾ ਚਾਹੁੰਦਾ, ਦਿੱਤਾ ਜਾਣਾ ਚਾਹੀਦਾ ਸੀ, ਲੋਕਾਂ ਤੱਕ ਪਹੁੰਚਦਾ ਤਾਂ ਸਹੀ ਕਿ ਦੋ ਹਜ਼ਾਰ ਸਤਾਈ ਦੀ ਚੋਣਾਂ ਵਾਸਤੇ ਆ ਕਾਂਗਰਸ ਪਾਰਟੀ ਦੀ ਕਿਹੋ ਜਿਹੀ ਤਿਆਰੀ ਹੈਗੀ ਆ।
ਬਿਲਕੁਲ
ਪਰ ਦੂਜੇ ਪਾਸੇ ਰਾਜਾ ਵੜਿੰਗ ਜਿਸ ਤਰੀਕੇ ਨਾਲ ਸਟੇਜਾਂ ਦੇ ਉੱਤੇ ਅੱਜ ਕੱਲ੍ਹ ਬੋਲਦੇ ਆ, ਜਿਸ ਤਰੀਕੇ ਨਾਲ ਆਪਣੀ ਬੋਲਬਾਣੀ ਨਾਲ ਉਹ ਵਿਵਾਦਾਂ ਦਾ ਵਿਸ਼ਾ ਬਣੇ ਆ, ਮੇਰਾ ਨਹੀਂ ਖਿਆਲ ਕਿ ਇਸੇ ਕਰਕੇ ਹੀ ਬਘੇਲ ਸਾਹਿਬ ਨੇ ਇਸ ਰੈਲੀ ਨੂੰ ਜਾਂ ਇਸ ਕਾਨਫਰੰਸ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ ਕਿ ਐਵੇਂ ਵਾਧੂ ਚਰਚਾ ਦਾ ਵਿਸ਼ਾ ਜਿਹੜਾ ਉਹ ਬਣਨਾ ਹੈਗਾ।
ਬਿਲਕੁਲ
ਮੈਨੂੰ ਯਾਦ ਆ ਕੱਲ੍ਹ ਚਰਨਜੀਤ ਸਿੰਘ ਚੰਨੀ ਹੋਣਾਂ ਦਾ ਮੈਂ ਇੱਕ ਭਾਸ਼ਣ ਸੋਚਦਾ ਪਿਆ ਸਾਂ, ਉਹਨਾਂ ਨੇ ਵੱਖ-ਵੱਖ ਮੁੱਦਿਆਂ ਦੇ ਖਾਸ ਤੌਰ ਤੇ ਤਿੰਨ ਸੌ ਅਠਾਈ ਸਰੂਪ ਦੇ ਗੁੰਮ ਹੋਣ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ Bhagwant Maan ਨੂੰ ਕਿਸ ਤਰੀਕੇ ਨਾਲ ਕਰੜੇ ਹੱਥੀਂ ਜਿਹੜਾ ਉਹ ਲਿਆ ਤੇ ਇੱਕ ਕਿਸਮ ਨਾਲ Bhagwant Maan ਨੂੰ ਜਾਂ ਮੌਜੂਦਾ ਸਰਕਾਰ ਨੂੰ ਕਈ ਤਰ੍ਹਾਂ ਦੇ ਸਵਾਲਾਂ ਦੇ ਘੇਰੇ ਵਿੱਚ ਲਿਆਇਆ। ਜਿਹੜੀ ਲੀਡਰ ਜਾਂ ਨੇਤਾ ਇਹ ਪਨ ਹੁੰਦਾ ਕਿ ਤੁਸੀਂ ਕਿਸੇ ਵੀ ਮੁੱਦੇ ਤੇ ਬੋਲਦੇ ਜੇ ਤੇ ਤੁਹਾਡੇ ਬੋਲ ਲੋਕ ਸੁਣਨ, ਨਾ ਕਿ ਤੁਸੀਂ ਬਾਹਰੋਂ ਪੰਜ ਅਠਤਾਲੀ ਕਹਿ ਕੇ ਤੁਸੀਂ ਮੁੱਦਾ ਸਾਰ ਕੇ ਤੇ ਬਾਅਦ ਚ ਆਪਣੀਆਂ ਸਟੇਟਮੈਂਟਾਂ ਦਿਓ। ਸ਼ਾਇਦ ਭੂਪੇਸ਼ ਬਘੇਲ ਹੋਣਾਂ ਵੱਲੋਂ ਇਸੇ ਕਰਕੇ ਹੀ ਇਸ ਕਾਨਫਰੰਸ ਨੂੰ ਨਾ ਕਰਨ ਦਾ ਫੈਸਲਾ ਕੀਤਾ ਗਿਆ। ਬਾਕੀ ਦੇਖਦੇ ਹਾਂ ਅਗਲੇ ਦਿਨਾਂ 'ਚ ਇਸ ਸੰਬੰਧੀ ਕਾਂਗਰਸ ਪਾਰਟੀ ਦਾ ਵਿਊ ਜਿਹੜਾ ਉਹ ਕੀ ਸਾਹਮਣੇ ਆਉਂਦਾ ਹੈਗਾ।
ਬਿਲਕੁਲ ਅਣਖੀ ਸਰ, ਤਾਂ ਚੌਦਾਂ ਜਨਵਰੀ ਤੇ ਪੰਦਰਾਂ ਜਨਵਰੀ ਦੋਨੋਂ ਦਿਨ ਬੜੇ ਦਿਲਚਸਪ ਰਹਿਣ ਵਾਲੇ, ਕਿਉਂਕਿ ਸਿਆਸਤ ਦੇ ਵਿੱਚ ਨਵਾਂ ਮੋੜ ਲਿਆਉਣਗੇ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਤੇ ਸਹਿਯੋਗੀ ਪੱਤਰਕਾਰ sukhwinder singh sidhu ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।